ਰਾਣੀ।
ਕੀ ਮਾਮਲਾ ਹੋਇਆ ਸਾਰਾ?
ਮਾਮਲਾ ਕੀ, ਬੈਠੇ ਸੀ ਤੇ ਸਾਨੂੰ ਪਤਾ ਹੀ ਨਹੀਂ ਲੱਗਿਆਗਾ। ਉਹ ਹੌਲੀ ਜੀ ਆ ਗਏ, ਪੋਲੇ ਪੈਰੀਂ ਆਏ ਅੰਦਰ। ਇੱਥੇ ਨੇੜੇ ਆ ਗਏ ਗੇਟ ਤੇ, ਸਾਨੂੰ ਉਦੋਂ ਪਤਾ ਲੱਗਿਆ।
ਠੀਕ ਹੈ ਜੀ। ਕਿੰਨੇ ਬੰਦੇ ਸੀਗੇ ਜੀ?
ਤਿੰਨ ਜਣੇ ਸੀ ਜੀ। ਹਾਂਜੀ।
ਮਤਲਬ ਜਦੋਂ ਅੰਦਰ ਆਏ ਆ, ਤੁਸੀਂ ਘਰ ਅੰਦਰ ਕਮਰੇ 'ਚ ਹੀ ਬੈਠੇ ਸੀਗੇ?
ਇੱਥੇ ਹੀ ਬੈਠੇ ਸੀ ਕਮਰੇ 'ਚ ਅਸੀਂ ਦੋਨੋਂ।
ਆ ਕੇ ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਨੇ ਬਸ ਰਿਵੋਲਵਰ ਤਾਣ ਲਈ, ਕਹਿੰਦੇ ਜੋ ਕੁਛ ਹੈਗਾ ਸਾਨੂੰ ਲਾ ਕੇ ਸਾਰਾ ਦੇ ਦਿਓ।
ਅੱਛਾ ਜੀ।
ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ।
ਠੀਕ ਹੈ ਜੀ।
ਮੈਂ ਉੱਠੀ ਹਾਂ, ਖੜੀ ਹੋਈ ਹਾਂ, ਮੈਨੂੰ ਕਹਿੰਦੇ ਮਾਤਾ ਇੱਥੇ ਹੀ ਬਹਿ ਜਾਓ ਤੁਸੀਂ।
ਠੀਕ ਹੈ।
ਤੇ ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ, ਸਮਾਨ ਦੇ ਦਿਓ ਸਾਨੂੰ ਜਿਹੜਾ ਕੁਛ ਹੈਗਾ।
ਠੀਕ ਹੈ।
ਲੋਕਰ ਖਲਵਾ ਲਿਆ ਤੇ ਸਮਾਨ ਕੱਢ ਕੇ ਲੈ ਗਏ ਸਾਰਾ।
ਕਿੰਨੇ ਕੁ ਵਜੇ ਦਾ ਟਾਈਮ ਸੀ ਆਂਟੀ?
6:30 ਵਜੇ ਦਾ ਟਾਈਮ ਸੀ।
ਸ਼ਾਮ ਨੂੰ 6:30?
ਹਾਂਜੀ।
ਠੀਕ ਹੈ ਜੀ। ਉਸ ਟਾਈਮ ਘਰੇ ਕੌਣ ਕੌਣ ਤੁਸੀਂ ਆਪ?
ਅਸੀਂ ਦੋਨੋਂ ਹੀ ਸੀ।
ਅੱਛਾ, ਦੂਸਰਾ ਕੌਣ?
ਉਹ ਸਾਡੀ ਵਹੁਟੀ ਸੀ।
ਅੱਛਾ ਜੀ।
ਤੇ ਉਹ ਸਾਡੇ ਉੱਪਰ ਵਾਲਿਆਂ ਦੇ ਮਕਾਨ ਮਾਲਕਾਂ ਦੇ ਨਾ ਭਤੀਜੇ ਆਏ ਸੀ।
ਅੱਛਾ ਜੀ।
ਉਹਨਾਂ ਦਾ ਸਪੀਕਰ ਪਿਆ ਸੀ ਉੱਪਰ ਤੇ ਉਹ ਲੈਣ ਆਏ ਸੀ।
ਅੱਛਾ ਜੀ।
ਉਹ ਬਾਹਰ ਨਿਕਲੇ ਆ।
ਅੱਛਾ ਜੀ।
ਤੇ ਬਸ ਉਹ ਅੰਦਰ ਵੜਿਆ ਇਹ ਮੁੰਡੇ ਨਾਲ ਨਾਲ।
ਠੀਕ ਹੈ। ਕਿੰਨਾ ਕੁ ਲੈ ਗਏ ਤੁਹਾਡਾ ਜਿਹੜਾ ਸਮਾਨ, ਕੀ ਕੁਛ ਲੈ ਗਏ?
ਸਮਾਨ ਸੀ ਬਸ ਬੇਟੇ ਦੀ ਰਿੰਗ ਸੀ ਗੋਲਡ ਦੀ।
ਠੀਕ ਹੈ ਜੀ।
ਤੇ ਵਹੁਟੀ ਦੇ ਚਾਂਦੀ ਦੇ ਕੜੇ ਸੀ।
ਅੱਛਾ ਜੀ।
ਬਾਕੀ ਸਮਾਨ, ਬਾਕੀ 30,000, 30-35 ਹਜ਼ਾਰ ਕੈਸ਼ ਸੀ।
ਠੀਕ ਹੈ ਜੀ।
ਹਾਂਜੀ, ਬਾਕੀ ਜੋ ਵੀ ਆਰਟੀਫਿਸ਼ਲ ਵੀ ਸੀ ਨਾ ਜਿਹੜਾ, ਸਾਰਾ ਲੈ ਗਏ ਚੁੱਕ ਕੇ।
ਮਤਲਬ ਕਿ ਲੱਖ 1.5 ਲੱਖ ਰੁਪਏ ਨੁਕਸਾਨ?
ਹਾਂਜੀ, ਹੋ ਗਿਆ ਇੰਨਾ ਨੁਕਸਾਨ ਤਾਂ।
ਤੇ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ?
ਅਸੀਂ ਬਸ ਉਹ ਮੁੰਡੇ ਬਾਹਰ ਨਿਕਲੇ ਆ। ਮਗਰੇ ਅਸੀਂ ਨਿਕਲ ਗਈਆਂ ਫਟਾਫਟ ਨਾਲ।
ਠੀਕ ਹੈ ਜੀ।
ਫਿਰ ਉਹ ਸਾਹਮਣੇ ਘਰ ਦਾ ਗੇਟ ਖੁੱਲ੍ਹਿਆ। ਉਹ ਮੁੰਡੇ ਨੂੰ ਅਸੀਂ ਰੋਕਿਆ, ਉਹ ਗੱਡੀ ਬਾਹਰ ਕੱਢਦਾ ਸੀ।
ਅੱਛਾ ਜੀ।
ਇੱਕ ਪਰੋਂ ਆ ਗਿਆ ਵੀਰ ਹੋਰ। ਫਿਰ ਉਹਨਾਂ ਨੂੰ ਵੀ ਅਸੀਂ ਰੋਕ ਲਿਆ। ਫਿਰ ਉਹਨਾਂ ਨੂੰ ਸਾਰਾ ਦੱਸਿਆ, ਕਹਿੰਦੇ ਉਹ ਮੁੰਡੇ ਤਾਂ ਹੁਣੇ ਹੀ ਲੰਘੇ, ਮੇਰੇ ਕੋਲੋਂ ਹੀ ਲੰਘ ਕੇ ਗਏ ਆ। ਕਹਿੰਦੇ ਮੈਨੂੰ ਕੀ ਪਤਾ ਸੀ ਵੀ ਇੱਧਰੋਂ ਗੇੜਾ ਕੱਢ ਗਏ ਆ ਉਹ।
ਜੀ ਜੀ
ਤੇ ਫਿਰ ਨਾਲ ਦੀ ਨਾਲ ਅਸੀਂ ਪ੍ਰਧਾਨ ਨੂੰ ਬੁਲਾ ਲਿਆ। ਹਾਂ, ਫਿਰ ਉਹਨਾਂ ਨੇ ਪੁਲਿਸ ਨੂੰ ਫੋਨ ਕਰਤਾ ਉਸੇ ਵੇਲੇ।
ਪੁਲਿਸ ਆ ਗਈ?
ਸਾਰੇ, ਹਾਂਜੀ, ਆ ਗਈ ਸੀ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਮਤਲਬ ਕਿ ਜਿਹੜੀਆਂ ਦਿਨ ਦਿਹਾੜੇ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ, ਮਤਲਬ ਕਿ?
ਤੇ ਰੁਕਣੀਆਂ ਚਾਹੀਦੀਆਂ ਹੁਣ ਤਾਂ।
ਠੀਕ ਹੈ ਜੀ। ਤੇ ਇਹ ਕਿੱਥੇ ਤੁਹਾਡੀ ਰਿਹਾਇਸ਼ ਕਿੱਥੇ?
ਅਸੀਂ ਤਾਂ ਇੱਥੇ, ਵੈਸੇ ਅਸੀਂ ਮੁਕਤਸਰ ਦੇ ਹਾਂ ਸ਼ੁਰੂ ਤੋਂ।
ਇੱਥੇ ਕਿੱਥੇ ਰਹਿ ਰਹੇ ਹੋ?
ਇੱਥੇ ਹੀ ਰਹਿ ਰਹੇ ਹਾਂ ਵੀਰ ਕਲੋਨੀ ਵਿੱਚ।
ਕਿੰਨੇ ਨੰਬਰ ਦੇ ਕੋਠੀ?
ਇਹ 170 ਕੋਠੀ ਨੰਬਰ, ਹਾਂਜੀ।
ਤੇ ਪੁਲਿਸ ਨੂੰ ਤੁਸੀਂ ਕੰਪਲੇਂਟ ਕਰਾਈ ਹੈ?
ਹਾਂਜੀ।
ਕੀ ਕਹਿ ਰਹੇ ਪੁਲਿਸ ਵਾਲੇ? ਕੋਈ ਸੀਸੀਟੀਵੀ ਫੁਟੇਜ ਹੈਗੀ?
ਉਹ ਕੈਮਰੇ ਤੋਂ ਕਢਾ ਲਈ ਅਸੀਂ।
ਕਢਾਈ ਜੀ?
ਹਾਂਜੀ।
ਦੇਤੀ ਪੁਲਿਸ ਨੂੰ ਦੇਤੀ?
ਪੁਲਿਸ ਖੁਦ ਹੀ ਕੱਢ ਕੇ ਉੱਥੋਂ ਲਿਆਈ ਹੈ ਕੈਮਰੇ ਤੋਂ।
ਠੀਕ ਹੈ ਜੀ।
ਹਾਂਜੀ, ਸਾਰੇ ਨਾਲ ਚਲੇ ਗਏ ਸੀ। ਹਾਂਜੀ।
ਕੱਲ ਤਿੰਨ ਜਣੇ ਆਏ ਆ। ਮੇਨ ਗੇਟ ਖੁੱਲ੍ਹਿਆ ਸਾਨੂੰ ਤਾਂ ਨਹੀਂ ਪਤਾ ਲੱਗਿਆ, ਜਾਲੀ ਵਾਲਾ ਗੇਟ ਖੁੱਲ੍ਹਿਆ ਸਾਨੂੰ ਤਾਂ ਨਹੀਂ ਪਤਾ ਲੱਗਿਆ। ਜਦੋਂ ਐਂਟਰ ਹੋਏ ਹੈ ਉਦੋਂ ਕੀ ਨਾਮ ਹੈ ਸਾਨੂੰ ਪਤਾ ਲੱਗਿਆ। ਗਨ ਦੀ ਨੋਕ 'ਤੇ ਸਾਡੇ ਕੋਲੋਂ ਦੋ ਪਹਿਲੇ ਫੋਨ ਖੋਏ, ਇੱਕ ਮੇਰਾ ਖੋਇਆ ਅਤੇ ਕੀ ਨਾਮ ਹੈ ਮੰਮੀ ਦਾ ਪਿਆ ਸੀ ਉਹ ਲੈ ਲਿਆ ਅਤੇ ਕੈਸ਼ ਸੀ 30 ਤੋਂ 35 ਹਜ਼ਾਰ, ਉਹ ਚੁੱਕ ਲਿਆ ਅਤੇ ਕਿੱਟ ਮੇਰੇ ਤੋਂ ਖੋਹ ਕੇ ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਕੀ ਹੈ? ਮੈਂ ਕਿਹਾ ਕੁਛ ਵੀ ਨਹੀਂ ਹੈਗਾ ਇਹਦੇ ਵਿੱਚ। ਉਹਨਾਂ ਨੇ ਕਿੱਟ ਖੋਲ੍ਹੀ, ਪੈਸੇ ਕੱਢੇ ਹੈ, ਇਹਨਾਂ ਦੀ ਰਿੰਗ ਦੀ, ਮੇਰੇ ਤੋਂ ਹੀ ਲੋਕ ਖੁਲਵਾਏ ਉਹਨਾਂ ਨੇ।
ਤੇ ਕੀ ਨਾਮ ਹੈ, ਇਹਨਾਂ ਦੀ ਰਿੰਗ ਲਿੱਤੀ ਹੈ, ਮੇਰੇ ਚਾਂਦੀ ਦੇ ਕੜੇ ਸੀ ਤੇ ਕੀ ਨਾਮ ਹੈ, ਕੈਸ਼ ਸੀ। ਬਾਕੀ ਮਤਲਬ ਐ ਲਗਾ ਲਓ ਕਿ ਪਰਸ ਜੋ ਵੀ ਸੀਗਾ ਸਾਰਾ ਕੁਝ ਲੈ ਗਏ। ਮੈਂ ਕਿਹਾ ਇਸ 'ਚ ਕੁਝ ਵੀ ਨਹੀਂ ਹੈ, ਖਾਲੀ ਹੈ, ਉਹ ਵੀ ਲੈ ਗਏ ਉਹ।
ਜੀ, ਕਿੰਨਾ ਕੁ ਨੁਕਸਾਨ ਟੋਟਲ ਮਤਲਬ ਤੁਸੀਂ ਮੰਨ ਸਕਦੇ ਹੋ?
ਨੀਅਰ ਅਬਾਊਟ ਲੱਖ ਦਾ ਹੋ ਗਿਆ।
ਲੱਖ ਡੇਢ ਲੱਖ ਦਾ ਨੁਕਸਾਨ ਹੈਗਾ ਤੁਹਾਡਾ। ਕਿੰਨੇ ਬੰਦੇ ਸੀ ਟੋਟਲ?
ਤਿੰਨ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀਗੇ ਜਦੋਂ ਆਏ ਹੋ?
6:15 ਤੋਂ 6:30 ਦਾ ਕਰੀਬ।
ਸ਼ਾਮ ਨੂੰ?
ਸ਼ਾਮ ਨੂੰ, ਹਾਂਜੀ।
ਤੇ ਉਸ ਟਾਈਮ ਘਰੇ ਕੌਣ ਕੌਣ ਮੌਜੂਦ ਸੀ?
ਮੈਂ ਤੇ ਮੰਮੀ ਸੀ, ਅਸੀਂ ਬਸ ਬੈਠੇ ਹੋਏ ਸੀ, ਮੈਂ ਬੈਠੀ ਸੀ, ਮੰਮੀ ਲੇਟੇ ਹੋਏ ਸੀ।
ਆਂਦੇ ਮਤਲਬ ਉਹਨਾਂ ਤੁਹਾਨੂੰ ਗਨ ਪੁਆਇੰਟ ਤੇ ਲੈ ਗਏ?
ਹਾਂਜੀ, ਕਹਿੰਦੇ ਜੋ ਵੀ ਕੁਛ ਹੈ ਤੁਸੀਂ ਕੱਢ ਦਿਓ। ਮੰਮੀ ਕਹਿੰਦੇ ਸਾਡੇ ਕੋਲ ਕੁਛ ਵੀ ਹੈ ਨਹੀਂ, ਤੇ ਉਹ ਕਹਿੰਦੇ ਜਿਹੜਾ ਕੁਛ ਹੈ ਕੱਢ ਦਿਓ, ਅਸੀਂ ਕਹਿੰਦੇ ਕੁਛ ਨਹੀਂ ਤੁਹਾਨੂੰ।
ਤੇ ਲੈ ਕੇ ਨਿਕਲ ਗਏ?
ਲੈ ਕੇ ਨਾਲ ਦੀ ਨਾਲ ਨਿਕਲ ਗਏ। ਇੱਕ ਡੱਬੀ ਉਹਨਾਂ ਦੇ ਜਿਹੜੀ ਆਰਟੀਫਿਸ਼ਲ ਚੱਕੀ, ਉਹ ਉੱਥੇ ਗਿਰ ਗਈ, ਪਰ ਉਹਨਾਂ ਨੇ ਚੁੱਕੀ ਨਹੀਂ, ਬਸ ਲੈ ਕੇ ਜਿਹੜਾ ਸਮਾਨ ਸੀ ਉਹੀ ਨਿਕਲ ਗਏ।
ਕੋਈ ਸੀਸੀਟੀਵੀ ਫੁਟੇਜ ਵਗੈਰਾ ਵੀ ਆਈ ਹੈ ਜੀ?
ਹਾਂਜੀ, ਲੱਗੀ ਹੋਈ ਹੈ ਗਲੇ 'ਚ, ਉਹ ਗਲੀ 'ਚ ਉੱਥੇ ਲਿੱਤੀ ਹੈਗੀ ਹੈ, ਹਾਂਜੀ।
ਪੁਲਿਸ ਨੂੰ ਇਤਲਾਹ ਦਿੱਤੀ ਸੀ ਤੁਸੀਂ ਮੌਕੇ ਤੇ?
ਹਾਂਜੀ, ਉਹ ਆ ਗਏ ਸੀ ਨਾਲ ਨਾਲ ਹੀ ਸ਼ਾਮ ਨੂੰ।
ਠੀਕ ਹੈ।
ਹਾਂਜੀ, ਨਾਲ ਨਾਲ ਫੋਨ ਕੀਤਾ, ਨਾਲ ਨਾਲ ਹੀ ਆ ਗਏ ਸੀ।
ਤੇ ਕੀ ਕਹਿ ਰਹੇ ਤੁਸੀਂ ਕੀ ਮਤਲਬ ਕਿ ਕੀ ਕਿਹਾ ਪੁਲਿਸ ਵਾਲੇ ਨੇ?
ਉਹ ਕਹਿੰਦੇ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਲੱਭ ਰਹੇ ਹਾਂ ਕਹਿੰਦੇ। ਹਾਂਜੀ।
ਬਲਜੀਤ ਸਿੰਘ ਐਸਆਈ ਜੀ।
ਇਹ ਕੀ ਮਾਮਲਾ ਇੱਕ ਉਹ ਵੀਰ ਕਲੋਨੀ ਦੇ ਵਿੱਚ ਘਰ ਦੇ ਵਿੱਚ ਕੋਈ ਲੁੱਟ ਹੋਈ, ਕੀ ਮਾਮਲਾ ਸਰ?
ਉਹ ਸਰ ਕੱਲ੍ਹ ਸ਼ਾਮ ਨੂੰ ਕੋਈ ਤਿੰਨ ਨਾਮਲੂਮ ਵਿਅਕਤੀ ਮੋਟਰਸਾਈਕਲ ਸਵਾਰ ਘਰ ਦੇ ਅੰਦਰ ਜਾ ਕੇ ਨਾ ਉਹਨਾਂ ਦਾ ਕੋਈ ਹਥਿਆਰਨੁਮਾ ਚੀਜ਼ ਦਿਖਾ ਕੇ ਤੇ ਉਹਨਾਂ ਕੋਲੋਂ ਸਿਲਵਰ ਦੇ ਚੂੜੀਆਂ ਲੈ ਗਏ, ਇੱਕ ਰਿੰਗ ਹੈਗੀ ਆ ਸੋਨੇ ਦੀ ਤੇ ਦੋ ਮੋਬਾਈਲ ਆ ਤੇ ਥੋੜ੍ਹਾ ਜਿਹਾ ਕੈਸ਼ ਹੈਗਾ 15-20 ਹਜ਼ਾਰ ਰੁਪਏ, ਉਹ ਲੈ ਕੇ ਗਏ।
ਜੀ।
ਉਹ ਉਹਨਾਂ ਨੇ ਹੁਣ ਸਾਨੂੰ ਦੱਸਿਆ ਹੈਗਾ, ਇਨਫੋਰਮੇਸ਼ਨ ਮਿਲੀ ਹੈ, ਅਸੀਂ ਉਹਦੇ ਆਧਾਰ 'ਤੇ ਅਗਲੀ ਕਾਰਵਾਈ ਬਣਦੀ ਕਾਰਵਾਈ ਕਰਨੀ ਹੈ।
ਕੋਈ ਸੀਸੀਟੀਵੀ ਫੁਟੇਜ ਵੀ ਮਿਲੀ ਹੈ ਜੀ?
ਹਾਂਜੀ, ਸੀਸੀਟੀਵੀ ਫੁਟੇਜ ਮਿਲੀ ਹੈ, ਲੇਕਿਨ ਉਹਦੇ 'ਚ ਹਜੇ ਥੋੜ੍ਹਾ ਕਲੀਅਰ ਘੱਟ ਹੋ ਰਿਹਾ।
ਠੀਕ ਹੈ ਜੀ।
ਜਿਵੇਂ ਉਹ ਕਲੀਅਰ ਹੁੰਦਾ ਤਾਂ ਅਸੀਂ ਉਹਨੂੰ ਵੈਰੀਫਾਈ ਕਰਕੇ, ਸਾਰੀਆਂ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਤੇ ਅਸੀਂ ਜਲਦੀ ਤੋਂ ਜਲਦੀ ਇਹਨੂੰ ਟਰੇਸ ਕਰਕੇ ਕਾਰਵਾਈ ਕਰਦੇ ਹਾਂ।